ਸਤਿ ਸ਼੍ਰੀ ਅਕਾਲ ਜੀ, Punjab Bulletin ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਪੰਜਾਬ ਦੇ ਸੀਐਮ ਨੂੰ nitin gadkari ਦੀ ਚਿੱਠੀ ਜ਼ਰੀਏ ਚੇਤਾਵਨੀ, ਐਨਐਚਆਈਏ ਦੇ ਅਧਿਕਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਚੁੱਕੇ ਵੱਡੇ ਸਵਾਲ। nitin gadkari ਦੀ ਚਿੱਠੀ ਤੇ ਭੜਕੀ ਸਿਆਸਤ, ਵਿੱਤ ਮੰਤਰੀ ਹਰਪਾਲ ਚੀਮਾ ਨੇ ਇਸ ਨੂੰ ਦੱਸਿਆ ਇੱਕ ਪਲਾਨ। ਅਕਾਲੀ ਦਲ ਦੇ ਐਸਜੀਪੀਸੀ ਦੀਆਂ ਜਾਲੀ ਵੋਟਾਂ ਬਣਾਉਣ ਤੇ ਘੇਰੀ ਸਰਕਾਰ, ਅਕਾਲੀ ਦਲ ਦਾ ਇਲਜ਼ਾਮ ਪੰਜਾਬ ਸਰਕਾਰ ਬਣਾ ਰਹੀ ਹੈ ਜਾਲੀ ਵੋਟਾਂ। ਸਵੇਰੇ ਕਨਾਟ ਪਲੇਸ ਸਥਿਤ ਹਨੂਮਾਨ ਮੰਦਿਰ 'ਚ ਸਿਸੋਦੀਆ ਨੇ ਕੀਤੀ ਪੂਜਾ, ਰਾਜਘਾਟ ਤੇ ਮਹਾਤਮਾ ਗਾਂਧੀ ਨੂੰ ਦਿੱਤੀ ਸ਼ਰਧਾਂਜਲੀ, ਤਾਂ ਪਾਰਟੀ ਹੈੱਡਕੁਆਰਟਰ ਤੇ ਬੀਜੇਪੀ ਤੇ ਵਰੇ ਸਿਸੋਦੀਆ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਐਨਐਚਆਈਏ ਦੇ ਅਧਿਕਾਰੀਆਂ ਅਤੇ ਸਟਾਫ ਦੀ ਸੁਰੱਖਿਆ ਦਾ ਮੁੱਦਾ ਹੋਰ ਜ਼ਿਆਦਾ ਵੱਡਾ ਹੋ ਗਿਆ, ਕਿਉਂਕਿ ਹੁਣ ਕੇਂਦਰੀ ਮੰਤਰੀ nitin gadkari ਨੇ ਇੱਕ ਚਿੱਠੀ ਦੇ ਜ਼ਰੀਏ ਇਸ ਨੂੰ ਸਿੱਧਾ ਹੀ ਪੰਜਾਬ ਸਰਕਾਰ ਦੇ ਨਾਲ ਜੋੜ ਦਿੱਤਾ ਅਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਤੇ ਨਾਲ-ਨਾਲ ਸੂਬੇ ਦੀ ਕਾਨੂੰਨ ਸਥਿਤੀ ਤੇ ਵੀ ਵੱਡੇ ਸਵਾਲ ਚੁੱਕੇ ਨੇ। ਕੇਂਦਰੀ ਸੜਕ ਅਤੇ ਰਾਜਮਾਰਗ ਮੰਤਰੀ nitin gadkari ਨੇ ਪੰਜਾਬ ਸਰਕਾਰ ਨੂੰ ਸਿੱਧੀ ਚੇਤਾਵਨੀ ਦਿੱਤੀ ਹੈ। ਇਹ ਚੇਤਾਵਨੀ nitin gadkari ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਂ ਤੇ ਇੱਕ ਚਿੱਠੀ ਦੇ ਰੂਪ ਵਿੱਚ ਦਿੱਤੀ ਹੈ। ਇਸ ਦੌਰਾਨ ਉਹਨਾਂ ਨੇ National Highway Authority of India ਦੇ ਅਧਿਕਾਰੀਆਂ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਤੇ ਵੱਡੇ ਸਵਾਲ ਚੁੱਕੇ ਨੇ। ਇਸ ਪੱਤਰ ਵਿੱਚ nitin gadkari ਨੇ ਲਿਖਿਆ ਹੈ ਕਿ ਪੰਜਾਬ ਵਿੱਚ ਕਾਨੂੰਨ ਵਿਵਸਥਾ ਠੀਕ ਨਹੀਂ ਹੈ ਅਤੇ ਐਨਐਚਏਆਈ ਦੇ ਅਧਿਕਾਰੀ ਤੇ ਠੇਕੇਦਾਰ ਚਿੰਤਾ ਦੇ ਵਿੱਚ ਨੇ। ਇਸ ਪੱਤਰ ਤੇ ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਕਲੇਰ ਦਾ ਵੀ ਬਿਆਨ ਸਾਹਮਣੇ ਆਇਆ ਹੈ।
ਅੱਜ ਕੇਂਦਰੀ ਮੰਤਰੀ ਸ਼੍ਰੀ nitin gadkari ਸਾਹਿਬ ਨੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਅੱਜ ਚਿੱਠੀ ਲਿਖ ਕੇ ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ ਬੜੇ ਗੰਭੀਰ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਬੜੇ ਸਪਸ਼ਟ ਤੌਰ ਤੇ ਲਿਖਿਆ ਕਿ ਜਿਹੜੇ ਪੰਜਾਬ ਦੇ ਵਿੱਚ ਐਨ ਐਚ ਆਈ ਏ ਦੇ Project ਹੈ, ਜਿਹਦੇ 'ਚ ਦਿੱਲੀ ਅੰਮ੍ਰਿਤਸਰ ਕਟੜਾ ਹਾਈਵੇ ਹੈ, ਉਹਦੇ ਵਿੱਚ ਪੰਜਾਬ ਸਰਕਾਰ ਸੁਹਿਰਦ ਨਹੀਂ। ਨਾ ਤਾਂ ਪੰਜਾਬ ਸਰਕਾਰ ਲੈਂਡ ਐਕੁਜੀਸ਼ਨ ਦਾ ਕੰਮ ਸਿਰੇ ਚੜਾ ਪਾ ਰਹੀ ਹੈ ਤੇ ਨਾ ਹੀ ਜਿਹੜੇ ਐਨ ਐਚ ਆਈ ਏ ਦੇ ਸੁਪਰਵਾਈਜ਼ਰ ਨੇ, ਇੰਜੀਨੀਅਰ ਨੇ, ਕੰਟਰੈਕਟਰ ਨੇ, ਉਹਨਾਂ ਦੀ ਸੁਰੱਖਿਆ ਤੱਕ ਪੰਜਾਬ ਸਰਕਾਰ ਯਕੀਨੀ ਨਹੀਂ ਬਣਾ ਪਾ ਰਹੀ, ਕਿਉਂਕਿ ਉਹਨਾਂ ਦੇ ਉੱਤੇ ਲਗਾਤਾਰ ਹਮਲੇ ਹੋ ਰਹੇ ਨੇ। ਉਹਦੀ ਫੋਟੋ, ਵੀਡੀਓ ਸਾਰਾ ਕੁਝ ਇਸ ਚਿੱਠੀ ਦੇ ਨਾਲ ਨੱਥੀ ਕੀਤਾ। ਔਰ nitin gadkari ਸਾਹਿਬ ਨੇ ਲਿਖਿਆ ਕਿ ਤੁਹਾਡੀ ਸਰਕਾਰ ਨੇ, ਤੁਹਾਡੇ ਮੰਤਰੀ ਨੇ ਪੰਦਰਾਂ ਸੱਤ ਦੋ ਹਜ਼ਾਰ ਚੌਵੀ ਨੂੰ ਜਦੋਂ ਇਹ ਪ੍ਰੋਜੈਕਟਾਂ ਦੀ ਸਮੀਖਿਆ ਕੀਤੀ ਜਾ ਰਹੀ ਸੀ, ਉੱਥੇ ਯਕੀਨ ਦਿਵਾਇਆ ਸੀ ਕਿ ਕਿਸੇ ਵੀ ਕਿਸਮ ਦੀ ਜਿਹੜੀ ਲਾਅ ਐਂਡ ਆਰਡਰ ਦੀ ਢਿੱਲ ਹੈ ਉਹ ਨਹੀਂ ਰੱਖੀ ਜਾਊਗੀ, ਕਾਰਵਾਈ ਕੀਤੀ ਜਾਊਗੀ ਤੇ ਲੈਂਡ ਐਕੁਜੀਸ਼ਨ ਦਾ ਕੰਮ ਵੀ ਸਿਰੇ ਚੜਾਇਆ ਜਾਊ। ਪਰ ਉਹਦੇ ਬਾਵਜੂਦ ਪੰਜਾਬ ਸਰਕਾਰ ਇਹਦੇ 'ਚ ਕੁਝ ਨਹੀਂ ਕਰ ਸਕੀ ਤੇ ਤਿੰਨ ਹਜ਼ਾਰ ਦੋ ਸੌ ਤਰੇਹਠ ਕਰੋੜ ਦੇ ਤਿੰਨ Project ਆਲਰੇਡੀ ਪੰਜਾਬ ਤੋਂ ਜਾ ਚੁੱਕੇ ਨੇ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਮੁੱਖ ਮੰਤਰੀ ਦਾ ਕੰਮ ਕੀ ਹੈ? ਤੁਸੀਂ ਗ੍ਰਹਿ ਮੰਤਰੀ ਵੀ ਹੋ, ਕੀ ਸੂਬੇ ਦੀ ਤਰੱਕੀ, ਕੀ ਸੂਬੇ ਦੇ ਵਿੱਚ ਅਮਨ ਸ਼ਾਂਤੀ, ਭਾਈਚਾਰਕ ਸਾਂਝ ਬਣਾ ਕੇ ਰੱਖਣਾ ਇਹ ਤੁਹਾਡਾ ਫਰਜ਼ ਨਹੀਂ? ਅਗਰ ਤੁਹਾਡੀ ਮਾੜੀ ਕਾਰਗੁਜ਼ਾਰੀ ਕਰਕੇ Punjab ਦਾ ਤਿੰਨ ਹਜ਼ਾਰ ਦੋ ਸੌ ਤਰੇਹਠ ਕਰੋੜ ਰੁਪਏ ਦਾ ਨੁਕਸਾਨ ਹੋਇਆ ਤਾਂ ਇਹਦੀ ਭਰਪਾਈ ਕੌਣ ਕਰੇਗਾ? ਔਰ ਇਹ ਚਿੱਠੀ ਉਰੇ ਨਹੀਂ ਰੁਕਦੀ। ਇਸ ਤੋਂ ਅੱਗੇ ਵੀ nitin gadkari ਸਾਹਿਬ ਨੇ ਸਪਸ਼ਟ ਕੀਤਾ ਕਿ ਜੇ Punjab ਦੇ ਇਹੀ ਹਾਲਾਤ ਰਹੇ ਤਾਂ ਜਿਹੜੇ ਬਾਕੀ ਰਹਿੰਦੇ Project ਨੇ, ਜਿਹੜੇ ਅੱਠ Project ਜਿਨ੍ਹਾਂ ਦੀ ਕੀਮਤ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਹੈ, ਤਾਂ ਕੇਂਦਰ ਸਰਕਾਰ ਮਜਬੂਰੀ ਵਸ ਉਹਨਾਂ ਨੂੰ ਵੀ Punjab ਦੇ ਵਿੱਚ ਬੰਦ ਕਰ ਦੇਗੀ। ਮੁੱਖ ਮੰਤਰੀ ਸਾਹਿਬ, ਕੀ ਗੱਡੀਆਂ ਤੇ ਗਾਣੇ ਲਾ ਕੇ ਨੱਚਣਾ ਮੁੱਖ ਮੰਤਰੀ ਦਾ ਕੰਮ ਹੈ? ਕੀ ਵਿਰੋਧੀਆਂ ਨਾਲ ਤੂੰ ਤੂੰ ਮੈਂ ਮੈਂ ਝੂਠੀ ਇਲਜ਼ਾਮਬਾਜ਼ੀ ਮੁੱਖ ਮੰਤਰੀ ਦਾ ਕੰਮ ਹੈ? ਕਿਉਂਕਿ ਅੱਜ ਕੇਂਦਰ ਸਰਕਾਰ ਨੇ ਤੁਹਾਡੇ ਤੇ, ਤੁਹਾਡੀ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਤੇ ਬੜੇ ਵੱਡੇ ਸਵਾਲ ਖੜੇ ਕੀਤੇ ਨੇ।
ਚਿੱਠੀ ਦੇ ਵਿੱਚ ਕਿਹਾ ਗਿਆ ਹੈ ਕਿ ਪਹਿਲਾਂ Punjab ਵਿੱਚ ਬੱਤੀ ਸੌ ਤਰੇਹਠ ਕਰੋੜ ਰੁਪਏ ਦੇ ਇੱਕ ਸੌ ਤਿੰਨ ਕਿਲੋਮੀਟਰ ਦੇ Project ਰੁਕੇ ਸਨ, ਪਰ ਜੇ ਇਸੇ ਤਰ੍ਹਾਂ ਚੱਲਦਾ ਰਿਹਾ ਤਾਂ ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਰੁਪਏ ਦੇ ਦੋ ਸੌ ਤਰਾਨਵੇਂ ਕਿਲੋਮੀਟਰ ਦੇ ਹੋਰ Project ਬੰਦ ਹੋ ਜਾਣਗੇ। ਗਡਕਰੀ ਨੇ ਲਿਖਿਆ ਕਿ ਮੈਂ ਬੇਨਤੀ ਕਰਦਾ ਹਾਂ ਕਿ ਭਵਿੱਖ ਵਿੱਚ ਅਜਿਹੀਆਂ ਘਟਨਾਵਾਂ ਨੂੰ ਰੋਕਣ ਲਈ ਅਤੇ ਰਿਆਇਤ ਲੈਣ ਵਾਲਿਆਂ ਦੇ National Highway Authority of India ਦੇ ਅਧਿਕਾਰੀਆਂ ਅਤੇ ਸਟਾਫ ਦਾ ਵਿਸ਼ਵਾਸ ਬਹਾਲ ਕਰਨ ਲਈ ਰਾਜ ਸਰਕਾਰ ਨੂੰ ਤੁਰੰਤ ਸੁਧਾਰਾਤਮਕ ਕਦਮ ਚੁੱਕਣੇ ਚਾਹੀਦੇ ਨੇ। ਐਫ ਆਈ ਆਰ ਦਰਜ ਕੀਤੀ ਜਾਵੇ ਅਤੇ ਮੁਲਜ਼ਮਾਂ ਦੇ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇ। nitin gadkari ਦੀ Punjab ਸਰਕਾਰ ਨੂੰ ਲਿਖੀ ਚਿੱਠੀ ਤੇ ਸਿਆਸਤ ਭੜਕ ਗਈ ਹੈ, ਜਿਸ ਦਾ Punjab ਦੇ ਵਿੱਤ ਮੰਤਰੀ ਨੇ ਠੋਕਵਾਂ ਜਵਾਬ ਦਿੱਤਾ ਹੈ ਤੇ ਨਾਲ ਹੀ ਆਈਜੀਪੀ ਨੇ ਵੀ Punjab ਦੀ ਸਥਿਤੀ ਨੂੰ ਬਿਲਕੁਲ ਠੀਕ-ਠਾਕ ਦੱਸਿਆ ਹੈ। ਕੇਂਦਰੀ ਸੜਕੀ ਆਵਾਜਾਈ ਅਤੇ ਰਾਜਮਾਰਗ ਮੰਤਰੀ nitin gadkari ਨੇ Punjab ਦੀ ਕਾਨੂੰਨ ਵਿਵਸਥਾ ਤੇ ਚਿੰਤਾ ਪ੍ਰਗਟਾਈ ਹੈ। ਉਹਨਾਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੇਤਾਵਨੀ ਦਿੱਤੀ ਹੈ ਕਿ ਜੇਕਰ Punjab ਵਿੱਚ ਅਮਨ ਕਾਨੂੰਨ ਦੀ ਸਥਿਤੀ ਨਾ ਸੁਧਰੀ ਤਾਂ National Highway Authority of India ਚੌਦਾਂ ਹਜ਼ਾਰ ਦੋ ਸੌ ਅਠਾਸੀ ਕਰੋੜ ਰੁਪਏ ਦੇ ਸੜਕੀ Project ਰੱਦ ਕਰ ਦੇਵੇਗੀ। ਹੁਣ ਇਸ ਮਾਮਲੇ ਤੇ ਸਿਆਸਤ ਭੜਕ ਗਈ ਹੈ ਤੇ Punjab ਦੇ ਵਿੱਤ ਮੰਤਰੀ ਨੇ ਇਸ ਨੂੰ ਭਾਜਪਾ ਦਾ Project ਰੱਦ ਕਰਨ ਦਾ ਇੱਕ ਪਲਾਨ ਦੱਸਿਆ ਹੈ।
देखिए, जितने भी project national highway authority के इंडिया इंडिया के Punjab में चल रहे हैं, वो सभी पे कार्य हो रहा है। मैं समझता हूं जानबूझ के एक सोची समझी षड्यंत्र के तहत, एक कंस्पिरेसी के तहत उन्होंने ऐसा बयान दिया है। Punjab में लॉ एंड ऑर्डर की पोजीशन जो है बहुत अच्छी है। Punjab में उद्योग आ रहे हैं, Punjab में इंडस्ट्री आ रही है और Punjab आगे बढ़ रहा है।
ਇਸ ਤੇ Punjab ਦੇ ਆਈਜੀਪੀ ਸੁਖਚੈਨ ਸਿੰਘ ਗਿੱਲ ਦਾ ਬਿਆਨ ਵੀ ਸਾਹਮਣੇ ਆਇਆ ਹੈ। ਗਿੱਲ ਦਾ ਕਹਿਣਾ ਹੈ ਕਿ ਇਹ ਸਾਰਾ ਮਸਲਾ cm mann ਬਹੁਤ ਹੀ ਨੇੜੇ ਤੋਂ ਦੇਖ ਰਹੇ ਨੇ, ਜਿਸ ਤੇ ਇੱਕ ਸਿੱਟ ਵੀ ਬਣਾ ਦਿੱਤੀ ਗਈ ਹੈ, ਐਫ ਆਈ ਆਰ ਰਜਿਸਟਰ ਕਰ ਦਿੱਤੀ ਗਈ ਹੈ। ਉਹਨਾਂ ਇਹ ਵੀ ਕਿਹਾ ਕਿ Punjab ਵਿੱਚ ਹਾਲਾਤ ਬਿਲਕੁਲ ਕਾਬੂ ਦੇ ਹੇਠ ਨੇ। ਜਿਹੜੀਆਂ ਦੋ ਘਟਨਾਵਾਂ ਵਾਪਰੀਆਂ ਨੇ, ਉਸ ਤੋਂ ਬਾਅਦ ਜੇਕਰ National Highway Authority of India ਨੂੰ ਸਿਕਿਉਰਿਟੀ ਦੀ ਜ਼ਰੂਰਤ ਹੋਵੇਗੀ ਤਾਂ ਅਸੀਂ ਉਸ ਤੇ ਵਿਚਾਰ ਕਰਾਂਗੇ।
ਦੇਖੋ, ਉਹਦੇ ਉਹਦੇ ਵਿੱਚ ਸਾਰਾ ਸੀਐਮ ਸਾਹਿਬ के पूरा ध्यान में है।
और इस केस में इस ऑलरेडी जो पूरा इशू है, उसके लिए कमेटी ऑलरेडी पंजाब में बनी हुई है, जो पूरा इसको सुपरवाइज कर रही है। जहाँ तक लॉ एंड ऑर्डर का इशू है, पंजाब पुलिस, पंजाब की, जैसे हमने देखा, पंजाब की जो लॉ एंड ऑर्डर स्थिति है, it is one of the best in the country। जो पीछे टाइम्स ऑफ इंडिया का सर्वे हुआ था, उसमें पंजाब दूसरे नंबर पे था लॉ एंड ऑर्डर के पॉइंट ऑफ व्यू से। और इस पर्टिकुलर इशू की जब हम बात करें तो दो केसेस अब तक सामने आए, एक लुधियाना रूरल में, एक जलंधर रूरल में, एक दाखा पुलिस स्टेशन का था और एक नूरमहल पुलिस स्टेशन का था। दोनों केसेस में एफ I R register हुई है, एज पर लॉ उसमें कार्रवाई की जा रही है और पूरी तरह से पंजाब पुलिस, पंजाब गवर्नमेंट, सी एम साहब की तरफ से पूरी तरह से अश्योरिटी है कि पंजाब में हंड्रेड परसेंट इसकी जो है नेशनल हाईवे का Project है, इसको इम्प्लीमेंट किया जाएगा।
ਦੱਸ ਦਈਏ ਕਿ ਪਿਛਲੇ ਦਿਨੀ ਪੰਜਾਬ 'ਚ ਅਜਿਹੀਆਂ ਦੋ ਘਟਨਾਵਾਂ ਵਾਪਰੀਆਂ ਨੇ, ਜਿਸ ਤੋਂ ਬਾਅਦ ਐਨਐਚਏਆਈ ਦਾ ਕਹਿਣਾ ਹੈ ਕਿ ਉਹਨਾਂ ਦੇ ਅਧਿਕਾਰੀਆਂ ਤੇ ਕਾਮੇ ਪੰਜਾਬ ਵਿੱਚ ਸੁਰੱਖਿਅਤ ਨਹੀਂ ਹਨ ਅਤੇ ਅੱਜ ਗਡਕਰੀ ਦੀ ਚਿੱਠੀ ਨੇ ਇੱਕ ਵਾਰ ਫਿਰ ਤੋਂ ਇਸ ਮਸਲੇ ਨੂੰ ਸੁਰਖੀਆਂ ਦਾ ਹਿੱਸਾ ਬਣਾ ਦਿੱਤਾ। WhatsApp group ਦੇ ਇੱਕ ਸਕਰੀਨਸ਼ਾਟ ਨੇ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਦਿੱਤੇ ਨੇ, ਜਿਸ ਵਿੱਚ ਐਸਜੀਪੀਸੀ ਦੀਆਂ ਜਾਲੀ ਵੋਟਾਂ ਬਣਾਉਣ ਸੰਬੰਧੀ ਗੱਲਬਾਤ ਕੀਤੀ ਜਾ ਰਹੀ ਸੀ। ਇਸ ਤੇ ਅਕਾਲੀ ਦਲ ਨੇ ਐਸਜੀਪੀਸੀ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਅਤੇ ਕਾਰਵਾਈ ਦੀ ਮੰਗ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਣਾਂ ਲਈ ਕਰਵਾਈਆਂ ਜਾ ਰਹੀਆਂ ਵੋਟਾਂ ਵਿੱਚ ਧਾਂਦਲੀ ਦੇ ਦੋਸ਼ ਲਗਾਏ ਨੇ। ਉਹਨਾਂ ਨੇ ਐਸਜੀਪੀਸੀ ਦੇ ਚੀਫ ਕਮਿਸ਼ਨਰ ਜਸਟਿਸ, ਜੋ ਕਿ ਸੇਵਾ ਮੁਕਤ ਨੇ, ਐਸਐਸ ਸਾਰੋਂ ਨੂੰ ਉੱਚ ਪੱਧਰੀ ਜਾਂਚ ਦੇ ਹੁਕਮ ਦੇਣ ਦੀ ਮੰਗ ਕੀਤੀ ਹੈ। ਅਕਾਲੀ ਦਲ ਨੇ ਇਲਜ਼ਾਮ ਲਗਾਇਆ ਕਿ ਵੋਟਰ ਸੂਚੀ ਵਿੱਚ ਝੂਠੇ ਵੋਟਰਾਂ ਦਾ ਨਾਮ ਦਰਜ ਕੀਤਾ ਜਾ ਰਿਹਾ ਹੈ, ਜਿਸ ਲਈ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ।
ਦੇਖੋ, ਅੱਜ ਇੱਕ WhatsApp chat ਇਹ ਸਾਡੇ ਕੋਲੇ ਦਫ਼ਤਰ ਕਿਸੇ ਨੇ ਭੇਜੀ ਆ ਔਰ ਇਹ ਜਗਰਾਉਂ ਦੀ ਹੈ। ਉੱਥੇ ਇੱਕ ਇਲੈਕਸ਼ਨ ਦਾ ਜਿਹੜੀ ਵੋਟਾਂ ਬਣਾਉਣ ਦਾ ਗਰੁੱਪ ਬਣਾਇਆ ਗਿਆ, ਜਿਹਦੇ ਚ ਐਸਡੀਐਮ ਹੈ, ਬੀਐਲਓ ਹੈ। ਉਸ ਦੇ ਵਿੱਚ ਇੱਕ ਜਿਹੜਾ ਕਰਮਚਾਰੀ ਹੈ, ਬੀਐਲਓ ਹੈ, ਉਹਨੇ ਮੈਸੇਜ ਲਿਖ ਕੇ ਪਾਇਆ ਕਿ ਕੀ ਇਸ ਤਰੀਕੇ ਦੇ ਨਾਲ ਕਿਸੇ ਦਾ ਆਧਾਰ ਕਾਰਡ ਚੱਕ ਕੇ ਵੋਟਰ ਲਿਸਟ 'ਚ ਉਹਦੀ ਫੋਟੋ ਸਕੈਨ ਕਰਕੇ ਜਾਲੀ ਦਸਤਖਤ ਮਾਰ ਕੇ ਵੋਟ ਬਣਾਉਣਾ ਠੀਕ ਹੈ? ਇਹ ਸਵਾਲ ਉਸ ਗਰੁੱਪ ਦੇ ਵਿੱਚੋਂ ਕਰ ਰਹੇ। ਸਰਕਾਰ ਨੀਚੇ ਇਸ ਕਿਸਮ ਦੀਆਂ ਧਾਂਦਲੀਆਂ ਕਰ ਰਹੀ ਹੈ ਤਾਂ ਇੱਕ WhatsApp chat ਹੈ ਜਿਹੜੀ ਲੀਕ ਹੋ ਗਈ। ਇਸ ਤੋਂ ਬਿਨਾਂ ਹੋਰ ਪੰਜਾਬ ਦੇ ਵਿੱਚ ਬਹੁਤ ਐਸੀਆਂ ਸ਼ਿਕਾਇਤਾਂ ਨੇ ਜਿੱਥੇ ਬੀਐਲਓ ਬਿਨਾਂ ਕਿਸੇ ਬੰਦੇ ਨੂੰ ਸ਼ਨਾਖਤ ਕੀਤੇ, ਬਿਨਾਂ ਇਹ ਚੈੱਕ ਕੀਤੇ ਕਿ ਉਹ ਸਾਬਤ ਸੂਰਤ ਹੈ ਜਾਂ ਨਹੀਂ ਹੈ, ਉਹਦੀਆਂ ਵੋਟਾਂ ਇਸ ਤਰੀਕੇ ਜਿਹੜੀਆਂ ਬਣਾਈਆਂ ਜਾ ਰਹੀਆਂ ਨੇ। ਇਹ ਇੱਕ ਬਹੁਤ ਵੱਡੀ ਧਾਂਦਲੀ ਹੈ ਤੇ ਬੜੀ ਮਾਯੂਸੀ ਹੁੰਦੀ ਹੈ ਕਿ ਜਦੋਂ ਪੰਜਾਬ ਸਰਕਾਰ ਐਸੀ ਕੋਈ ਸਾਜ਼ਿਸ਼ ਕਰ ਰਹੀ ਹੈ। ਤਾਂ ਸਾਰੋਂ ਸਾਹਿਬ ਨੂੰ ਬੇਨਤੀ ਹੈ ਕਿ ਅਫਸਰਾਂ ਦੇ ਖਿਲਾਫ ਵੀ ਸਖਤ ਐਕਸ਼ਨ ਲਿਆ ਜਾਵੇ ਔਰ ਇਹ ਜਿਹੜੇ ਵੋਟ ਬਣਾਉਣ ਦੀ ਪ੍ਰਕਿਰਿਆ ਹੈ, ਇਹਨੂੰ ਬਹੁਤ ਸੁਚਾਰੂ ਢੰਗ ਨਾਲ ਤੇ ਬਹੁਤ ਪਾਰਦਰਸ਼ੀ ਤਰੀਕੇ ਦੇ ਨਾਲ ਕੀਤਾ ਜਾਵੇ।
ਜਾਣਕਾਰੀ ਮੁਤਾਬਕ ਇੱਕ ਸ਼ੁਭ ਚਿੰਤਕ ਨੇ ਇੱਕ WhatsApp group, ਜਿਸ ਦਾ ਨਾਂ ਇਲੈਕਸ਼ਨ ਸੁਪਰਵਾਈਜ਼ਰ ਜਗਰਾਉਂ ਹੈ, ਤੋਂ ਕੁਝ ਚੈਟ ਹਿਸਟਰੀ ਅਕਾਲੀ ਦਲ ਦੇ ਲੀਡਰਾਂ ਨਾਲ ਸਾਂਝੀ ਕੀਤੀ, ਜਿਸ ਵਿੱਚ ਸੀਨੀਅਰ ਅਫਸਰ ਸਿੱਧੇ ਤੌਰ ਤੇ ਜੂਨੀਅਰ ਅਫਸਰਾਂ ਨੂੰ ਆਖ ਰਹੇ ਨੇ ਕਿ ਸ਼੍ਰੋਮਣੀ ਕਮੇਟੀ ਚੋਣਾਂ ਲਈ ਜਾਲੀ ਵੋਟਾਂ ਦੀ ਰਜਿਸਟ੍ਰੇਸ਼ਨ ਕਰਵਾਈ ਜਾਵੇ। ਸ਼੍ਰੋਮਣੀ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਚੋਣਾਂ ਵਿੱਚ ਅਜਿਹੀਆਂ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਠੱਲ੍ਹ ਪਾਉਣ ਅਤੇ ਪੂਰੀ ਤਰ੍ਹਾਂ ਨਾਲ ਪਾਰਦਰਸ਼ੀ ਢੰਗ ਨਾਲ ਨਵੇਂ ਵੋਟਰਾਂ ਦੀ ਭਰਤੀ ਕਰਨ ਲਈ ਗਲਤੀ ਕਰਨ ਵਾਲੇ ਅਧਿਕਾਰੀਆਂ ਦੇ ਵਿਰੁੱਧ ਤੁਰੰਤ ਸਖਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਨੇ। ਰਿਹਾਈ ਤੋਂ ਅਗਲੇ ਦਿਨ ਮਨੀਸ਼ ਸਿਸੋਦੀਆ ਨੇ ਸਭ ਤੋਂ ਪਹਿਲਾਂ ਹਨੂਮਾਨ ਮੰਦਿਰ 'ਚ ਪੂਜਾ ਅਰਚਨਾ ਕੀਤੀ, ਜਿਸ ਤੋਂ ਬਾਅਦ ਰਾਜਘਾਟ ਦਾ ਦੌਰਾ ਕੀਤਾ ਅਤੇ ਇਸ ਤੋਂ ਬਾਅਦ ਉਹਨਾਂ ਨੇ ਪਾਰਟੀ ਦੇ ਲੀਡਰਾਂ ਨੂੰ ਸੰਬੋਧਨ ਕੀਤਾ। ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਅਤੇ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਨੇ ਦਿੱਲੀ ਆਬਕਾਰੀ ਨੀਤੀ ਕੇਸ ਵਿੱਚ ਜੇਲ੍ਹ ਚੋਂ ਰਿਹਾ ਹੋਣ ਤੋਂ ਅਗਲੇ ਦਿਨ ਸ਼ਨੀਵਾਰ ਨੂੰ ਰਾਜਘਾਟ ਦਾ ਦੌਰਾ ਕੀਤਾ ਅਤੇ ਮਹਾਤਮਾ ਗਾਂਧੀ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕੀਤੇ। ਇਸ ਤੋਂ ਪਹਿਲਾਂ ਸਿਸੋਦੀਆ ਨੇ ਕਨਾਟ ਪਲੇਸ ਸਥਿਤ ਹਨੂਮਾਨ ਮੰਦਿਰ ਦੇ ਵਿੱਚ ਪੂਜਾ ਅਰਚਨਾ ਵੀ ਕੀਤੀ। ਇਸ ਦੌਰਾਨ ਆਪ ਸੰਸਦ ਮੈਂਬਰ ਸੰਜੇ ਸਿੰਘ ਅਤੇ ਮੰਤਰੀ ਆਤਿਸ਼ੀ ਅਤੇ ਸੌਰਭ ਭਰਦਵਾਜ ਸਮੇਤ ਪਾਰਟੀ ਦੇ ਕਈ ਨੇਤਾ ਉਹਨਾਂ ਦੇ ਨਾਲ ਸਨ।
देखिए, नफरत की राजनीति से इस देश को कुछ हासिल नहीं होगा, बदले की राजनीति से इस देश को कुछ भी हासिल नहीं होगा। इस देश की सत्ता में बैठे हुए लोगों को ये सोचना चाहिए। आपने सत्रह महीने एक आदमी की जिंदगी का बर्बाद कर दिया, आपने सत्रह महीने एक आदमी के परिवार को प्रताड़ित किया, मानसिक रूप से, शारीरिक रूप से तोड़ने की कोशिश की। लेकिन ये आम आदमी पार्टी एक परिवार है, एक मजबूत परिवार है। ऐसे बहुत सारे मौके हम लोगों की जिंदगी में आए, लेकिन हम टूटेंगे नहीं और मजबूती से एक साथ मिलकर लड़ेंगे। बस जल्द ही अरविंद केजरीवाल जी भी बाहर आएंगे। आ, आ, पार्टी के हमारे मुखिया के साथ भी इसी तरीके से बिल्कुल तथ्यहीन, बिना सबूत के उनको भी उठा के जेल में रखा गया है। सुप्रीम कोर्ट से एक मामले में उनको राहत मिल गई, लोअर कोर्ट से राहत मिल गई, जबरदस्ती एक झूठा सी बी आई का केस बना के उनको जेल में रखा गया है, वो भी जल्द बाहर आएंगे।
ਮੰਦਰ ਵਿੱਚ ਪੂਜਾ ਅਰਚਨਾ ਕਰਨ ਤੋਂ ਬਾਅਦ ਸਿਸੋਦੀਆ ਨੇ ਕਿਹਾ ਕਿ ਭਗਵਾਨ ਹਨੂਮਾਨ ਦਿੱਲੀ ਦੇ ਲੋਕਾਂ ਦਾ ਭਲਾ ਕਰਨ। ਉਹਨਾਂ ਆਸ ਪ੍ਰਗਟਾਈ ਹੈ ਕਿ ਭਗਵਾਨ ਹਨੂਮਾਨ ਜੀ ਦੀ ਕਿਰਪਾ ਨਾਲ ਪਾਰਟੀ ਮੁਖੀ ਅਰਵਿੰਦ ਕੇਜਰੀਵਾਲ ਜਲਦ ਹੀ ਜੇਲ੍ਹ ਤੋਂ ਬਾਹਰ ਆਉਣਗੇ। ਇਸ ਤੋਂ ਬਾਅਦ ਸਿਸੋਦੀਆ ਡੀਡੀਯੂ ਮਾਰਗ ਸਥਿਤ ਪਾਰਟੀ ਹੈੱਡਕੁਆਰਟਰ ਪਹੁੰਚੇ, ਜਿੱਥੇ ਉਹਨਾਂ ਨੇ ਪਾਰਟੀ ਵਰਕਰਾਂ ਤੇ ਨੇਤਾਵਾਂ ਨੂੰ ਸੰਬੋਧਨ ਕੀਤਾ ਤੇ ਨਾਲ ਹੀ ਭਾਜਪਾ ਤੇ ਤਿੱਖਾ ਤੰਜ ਵੀ ਕੱਸਿਆ।
इनकी तो बड़ी कोशिशें करी इन्होंने, संजय भाई के ऊपर, मेरे ऊपर, अरविंद जी के ऊपर, पार्टी के और नेताओं के ऊपर देश के सख्त से सख्त कानूनों की सख्त से सख्त धाराएं लगा के इनको बंद कर दो झूठे सच्चे केस में, और ऐसी ऐसी धाराएं लगा दो जो दुनिया भर में आतंकवादियों के ऊपर लगाई जाती हैं, ऐसी ऐसी कानूनों की धाराएं लगा दो जो दुनिया में ड्रग माफिया के ऊपर लगाई जाती हैं, ऐसी ऐसी धाराएं लगा के इन्होंने सोचा इनको जेल में बंद कर दो तो जैसे आतंकवादी को जेल में डाल देते हैं तो सड़ता रहता है, जैसे ड्रग माफिया को जेल में डालते हैं तो दुनिया में सड़ता रहता है। इन्हें लगा अरविंद केजरीवाल, मनीष सिसोदिया और संजय सिंह को भी जेल में डालेंगे तो सड़ जाएंगे, लेकिन आपके आंसुओं की कीमत है ये।
ਦੱਸ ਦਈਏ ਕਿ ਦਿੱਲੀ ਦੇ ਸਾਬਕਾ ਉਪ ਮੁੱਖ ਮੰਤਰੀ ਸਿਸੋਦੀਆ ਨੂੰ ਕੇਂਦਰੀ ਜਾਂਚ ਬਿਊਰੋ ਨੇ ਪਿਛਲੇ ਸਾਲ ਛੱਬੀ ਫਰਵਰੀ ਨੂੰ ਦਿੱਲੀ ਆਬਕਾਰੀ ਨੀਤੀ ਵਿੱਚ ਕਥਿਤ ਘੁਟਾਲੇ ਨਾਲ ਸੰਬੰਧਿਤ ਇੱਕ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ, ਜਿਸ ਵਿੱਚ ਸਤਾਰਾਂ ਮਹੀਨਿਆਂ ਬਾਅਦ ਸਿਸੋਦੀਆ ਨੂੰ ਜ਼ਮਾਨਤ ਮਿਲੀ ਹੈ। ਰਾਹੁਲ ਗਾਂਧੀ ਵੱਲੋਂ ਕੀਤੀ ਗਈ ਅਪੀਲ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੇਰਲ ਦੇ ਵਾਇਨਾਡ ਪਹੁੰਚੇ, ਜਿੱਥੇ ਉਹਨਾਂ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਹਵਾਈ ਅਤੇ ਸੜਕੀ ਸਰਵੇ ਕੀਤਾ, ਜੋ ਕਿ ਬੁਰੀ ਤਰ੍ਹਾਂ ਨੁਕਸਾਨੇ ਗਏ ਸਨ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੇਰਲ ਦੇ ਵਾਇਨਾਡ ਜ਼ਿਲ੍ਹੇ ਦੇ ਜ਼ਮੀਨ ਖਿਸਕਣ ਤੋਂ ਪ੍ਰਭਾਵਿਤ ਇਲਾਕਿਆਂ ਦਾ ਅੱਜ ਹਵਾਈ ਸਰਵੇ ਕੀਤਾ। ਅਧਿਕਾਰੀਆਂ ਦੇ ਮੁਤਾਬਕ ਪ੍ਰਧਾਨ ਮੰਤਰੀ ਨੇ ਭਾਰਤੀ ਹਵਾਈ ਫੌਜ ਦੇ ਹੈਲੀਕਾਪਟਰ ਤੋਂ ਜ਼ਮੀਨ ਖਿਸਕਣ ਨਾਲ ਪ੍ਰਭਾਵਿਤ ਚੂਰਲਮਾਲਾ, ਮੁੰਡਕਈ ਅਤੇ ਪੁੰਚਰੀ ਮੱਟਮ ਪਿੰਡਾਂ ਦੀ ਸਥਿਤੀ ਦਾ ਜਾਇਜ਼ਾ ਲਿਆ। ਪ੍ਰਧਾਨ ਮੰਤਰੀ ਕਰੀਬ ਸਵਾ ਗਿਆਰਾਂ ਵਜੇ ਹੈਲੀਕਾਪਟਰ ਦੇ ਜ਼ਰੀਏ ਕੰਨੂਰ ਹਵਾਈ ਅੱਡੇ ਤੋਂ ਵਾਇਨਾਡ ਲਈ ਰਵਾਨਾ ਹੋਏ, ਜਿਸ ਲਈ ਕਾਂਗਰਸ ਐਮਪੀ ਜੈਰਾਮ ਰਮੇਸ਼ ਨੇ ਉਹਨਾਂ ਦੇ ਦੌਰੇ ਦੀ ਸ਼ਲਾਘਾ ਕੀਤੀ ਹੈ।
आपदा लैंडस्लाइड हुआ है जिसमें तीन सौ से भी अधिक लोग की का देहांत हुआ है, मारे गए हैं, उसको लेकर हमारी मांग थी, राहुल जी की मांग थी कि इसको एक राष्ट्रीय आपदा घोषित किया जाए। और आज प्रधानमंत्री वायनाड गए हैं, अच्छा है वो गए हैं, वायनाड गए हैं। मणिपुर भी जा जाएंगे तो अच्छा होगा। डेढ़ डेढ़ साल से मणिपुर जल रहा है, मणिपुर भी जाएं, सभी जगह जाएं, यूक्रेन जाएं, रूस जाएं, वायनाड जाना जरूरी है और मणिपुर में भी जाना जरूरी है। आज दार्जिलिंग का एक डेलीगेशन आया मुझसे मिलने और कहा दस साल हो गए प्रधानमंत्री दार्जिलिंग ही नहीं आए। तो कई लोग, सब लोग चाहते हैं कि प्रधानमंत्री आए हमारे। तो वो एक जो नॉन बायोलॉजिकल है प्रधानमंत्री, सब लोग देखना चाहते हैं, सुनना चाहते हैं।
ਪ੍ਰਧਾਨ ਮੰਤਰੀ ਮੋਦੀ ਨੇ ਰਾਹਤ ਅਤੇ ਪੁਨਰਵਾਸ ਦੀਆਂ ਕੋਸ਼ਿਸ਼ਾਂ ਦੀ ਸਮੀਖਿਆ ਕੀਤੀ ਅਤੇ ਉਸ ਹਸਪਤਾਲ ਦਾ ਦੌਰਾ ਕੀਤਾ ਜਿੱਥੇ ਜ਼ਖਮੀਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਹਵਾਈ ਸਰਵੇ ਦੇ ਮਗਰੋਂ ਪ੍ਰਧਾਨ ਮੰਤਰੀ ਮੋਦੀ ਨੇ ਸੜਕ ਮਾਰਗ ਤੋਂ ਜ਼ਮੀਨ ਖਿਸਕਣ ਤੋਂ ਪ੍ਰਭਾਵਿਤ ਖੇਤਰਾਂ ਦਾ ਵੀ ਦੌਰਾ ਕੀਤਾ। ਦੱਸ ਦਈਏ ਕਿ ਪ੍ਰਧਾਨ ਮੰਤਰੀ ਮੋਦੀ ਦਾ ਇਹ ਦੌਰਾ ਅਜਿਹੇ ਸਮੇਂ ਦੇ ਵਿੱਚ ਹੋਇਆ ਜਦੋਂ ਕੇਰਲ ਸਰਕਾਰ ਨੇ ਆਫਤ ਪ੍ਰਭਾਵਿਤ ਖੇਤਰ ਵਿੱਚ ਮੁੜ ਵਸੇਬੇ ਅਤੇ ਰਾਹਤ ਕੰਮਾਂ ਦੇ ਲਈ ਦੋ ਹਜ਼ਾਰ ਕਰੋੜ ਰੁਪਏ ਦੀ ਮਦਦ ਮੰਗੀ ਹੈ। ਕੇਰਲ ਦੇ ਵਾਇਨਾਡ ਜ਼ਿਲ੍ਹੇ ਵਿੱਚ ਤੀਹ ਜੁਲਾਈ ਨੂੰ ਵੱਡੇ ਪੱਧਰ ਤੇ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਵਿੱਚ ਦੋ ਸੌ ਛੱਬੀ ਲੋਕਾਂ ਦੀ ਮੌਤ ਹੋ ਗਈ ਸੀ। ਖੇਤਰ ਵਿੱਚ ਹਾਲੇ ਵੀ ਕਈ ਲੋਕ ਲਾਪਤਾ ਨੇ। ਸੁਪਰੀਮ ਕੋਰਟ ਦੇ ਜੱਜ ਡੀ ਵਾਈ ਚੰਦਰਚੂੜ ਅੱਜ ਚੰਡੀਗੜ੍ਹ ਅਤੇ ਪੰਜਾਬ ਦੇ ਦੌਰੇ ਤੇ ਪਹੁੰਚੇ, ਜਿੱਥੇ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਵਿੱਚ ਹਿੱਸਾ ਲਿਆ ਗਿਆ, ਜਿਸ ਤੋਂ ਬਾਅਦ ਉਹ ਪੀਜੀਆਈ ਦੇ ਡਿਗਰੀ ਵੰਡ ਸਮਾਰੋਹ ਦੇ ਵਿੱਚ ਪਹੁੰਚੇ।
ਅੱਜ ਚੰਡੀਗੜ੍ਹ ਪੀਜੀਆਈ ਦਾ ਸੈਂਤੀਵਾਂ ਕਨਵੋਕੇਸ਼ਨ ਸਮਾਰੋਹ ਸੀ, ਜਿਸ ਵਿੱਚ ਭਾਰਤ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਮੁੱਖ ਮਹਿਮਾਨ ਦੇ ਵਜੋਂ ਪਹੁੰਚੇ, ਜਿੱਥੇ ਸਭ ਤੋਂ ਪਹਿਲਾਂ ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਕਰਵਾਈ ਗਈ ਇੱਕ ਪ੍ਰੈਸ ਕਾਨਫਰੰਸ ਵਿੱਚ ਸ਼ਾਮਿਲ ਹੋਏ। ਇਸ ਤੋਂ ਬਾਹਰ ਆ ਕੇ ਉਹਨਾਂ ਕਿਹਾ ਕਿ ਇਹ ਇੱਕ ਵਿਲੱਖਣ ਕਾਨਫਰੰਸ ਸੀ, ਜਿਸ ਦਾ ਆਯੋਜਨ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਦੁਆਰਾ ਆਰਟੀਫੀਸ਼ੀਅਲ ਇੰਟੈਲੀਜੈਂਸ ਸਮੇਤ ਟੈਕਨੋਲੋਜੀ ਦੇ ਵੱਖ-ਵੱਖ ਪਹਿਲੂਆਂ ਤੇ ਚਰਚਾ ਕਰਨ ਲਈ ਕੀਤਾ ਗਿਆ ਸੀ। ਦੇਸ਼ ਭਰ ਦੇ ਜੱਜ ਇੱਥੇ ਆਏ ਸਨ ਅਤੇ ਮੈਨੂੰ ਲੱਗਦਾ ਹੈ ਕਿ ਇਹ ਇੱਕ ਮਹੱਤਵਪੂਰਨ ਸਾਬਿਤ ਹੋਵੇਗਾ।
This is a unique conference which has been organized by the Punjab and Haryana High Court uh, to discuss various aspects of technology, including artificial intelligence. Judges from all over the country have come here, and I think this will be a very important initiative to take the message of the Indian judiciary of access to justice to uh, common citizens. अभी हाल ही में हमारे यहाँ लोक अदालत जो uh, हुआ था, तो लोक अदालत में हमने थीम ये था, न्याय सबके द्वार। So technology should be a means of ensuring न्याय सबके द्वार। ई फाइलिंग से होता है, वर्चुअल हियरिंग से होता है, ई सेवा केंद्र हमने स्थापित किए हैं हर एक कोर्ट रूम में। तो करीब अठारह हज़ार कोर्ट एस्टेब्लिशमेंट्स हैं सारे देश में। हर एक कोर्ट एस्टेब्लिशमेंट में एक ई सेवा एक ई सेवा केंद्र आएगा, ताकि कोई भी नागरिक हो जिनके पास ये सारी उपलब्धियां नहीं हैं, तभी हम उनको वो करेंगे।
ਇਸ ਤੋਂ ਬਾਅਦ ਉਹ ਕਰੀਬ ਗਿਆਰਾਂ ਵਜੇ ਚੰਡੀਗੜ੍ਹ ਪੀਜੀਆਈ ਪਹੁੰਚੇ, ਜਿੱਥੇ ਉਹਨਾਂ ਦੇ ਵੱਲੋਂ ਮੈਡੀਕਲ ਸਿੱਖਿਆ ਦੇ ਖੇਤਰ ਵਿੱਚ ਵਧੀਆ ਕੰਮ ਕਰਨ ਵਾਲੇ ਅੱਸੀ ਡਾਕਟਰਾਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਦੇ ਨਾਲ ਹੀ ਪੰਜ ਸੌ ਅੱਠ ਡਾਕਟਰਾਂ ਨੂੰ ਡਿਗਰੀਆਂ ਦਿੱਤੀਆਂ ਗਈਆਂ। ਚੰਡੀਗੜ੍ਹ ਪੀਜੀਆਈ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਜਦੋਂ ਕੋਈ ਚੀਫ ਜਸਟਿਸ ਸੰਸਥਾ ਦੇ ਕਨਵੋਕੇਸ਼ਨ ਸਮਾਰੋਹ ਵਿੱਚ ਸ਼ਾਮਲ ਹੋਇਆ ਹੋਵੇ। ਇਸੇ ਤਰ੍ਹਾਂ ਬਾਇਓਮੈਡੀਕਲ ਸਾਇੰਸ ਦੇ ਖੇਤਰ ਵਿੱਚ ਬਿਹਤਰ ਕੰਮ ਕਰਨ ਵਾਲੇ ਡਾਕਟਰਾਂ ਨੂੰ ਵੀ ਗੋਲਡ ਮੈਡਲ ਦਿੱਤੇ ਗਏ। ਪੈਰਿਸ ਵਿੱਚ ਇਤਿਹਾਸ ਨੂੰ ਦੁਹਰਾ ਕੇ ਭਾਰਤੀ ਹਾਕੀ ਟੀਮ ਅੱਜ ਦੇਸ਼ ਪਰਤੀ, ਜਿੱਥੇ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਸ ਮੌਕੇ ਖਿਡਾਰੀ ਅਤੇ ਉਹਨਾਂ ਦੇ ਪ੍ਰਸ਼ੰਸਕ ਢੋਲ ਦੀ ਥਾਪ ਤੇ ਨੱਚਦੇ ਦਿਖਾਈ ਦਿੱਤੇ। ਭਾਰਤੀ ਹਾਕੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੇ ਵਿੱਚ ਕਾਂਸੀ ਦਾ ਤਗਮਾ ਜਿੱਤਿਆ, ਜਿਸ ਤੋਂ ਬਾਅਦ ਅੱਜ ਟੀਮ ਦੀ ਦੇਸ਼ ਵਾਪਸੀ ਹੋਈ ਅਤੇ ਇਸ ਦੌਰਾਨ ਏਅਰਪੋਰਟ ਤੇ ਟੀਮ ਇੰਡੀਆ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਭਾਰਤੀ ਟੀਮ ਜਿਵੇਂ ਹੀ ਏਅਰਪੋਰਟ ਤੋਂ ਬਾਹਰ ਆਈ ਤਾਂ ਪ੍ਰਸ਼ੰਸਕਾਂ ਨੇ ਢੋਲ ਵਜਾ ਕੇ ਅਤੇ ਹਾਰ ਪਾ ਕੇ ਟੀਮ ਦਾ ਸਵਾਗਤ ਕੀਤਾ। ਇਸ ਮੌਕੇ ਕਪਤਾਨ ਹਰਮਨ ਦਾ ਕਹਿਣਾ ਹੈ ਕਿ ਅਸੀਂ ਖੁਸ਼ ਹਾਂ ਕਿ ਅਸੀਂ ਖਾਲੀ ਹੱਥ ਵਾਪਸ ਨਹੀਂ ਆਏ।
प्राउड मैडम, क्योंकि ये बहुत बड़ी अचीवमेंट है हमारे लिए, बैक टू बैक जीतना एंड हॉकी के लिए स्पेशली बहुत बड़ी बात है, तो बहुत खुशी है। I think जैसे हमें इंडिया से सपोर्ट मिल रहा है और लोग प्यार दे रहे हैं। I think आप बोल सकते हैं कि वो टाइम वापस आ रहा है और हम लेके भी आएंगे। ऐसा नहीं है कि I think team में सभी सारे सारे सरपंच हैं मैडम, क्योंकि टीम गेम है, तो बहुत खुश हूँ, नाम मिल गया भाई। <laughs> बट इसमें बट ठीक है, बट पीएम सर से बात करना I think वो बहुत बड़ी बात है। एंड जाने से पहले और मैच के बाद वहाँ पे उनसे बात करनी, ये बहुत हमारे लिए स्पेशल थी। सोच यही रहे थे कि पहले अपना जो हमें बताया गया है, हम जो प्लान करके जा रहे हैं, उस पर ज़्यादा फोकस था और क्योंकि जीत के ऑफकोर्स हम मेडल के लिए जा रहे थे, बट I think उससे पहले जो आपको फोकस रहना पड़ेगा वो वो बहुत बहुत ज़्यादा इंपॉर्टेंट था। तो मन में जो हमें बताया जा रहा था कि साठ मिनट हमने जो बताया उस पर स्टिक रहना है और अपना बेस्ट करना है, तो अगर हम ये चीज़ें अच्छी करेंगे तो हमारा मेडल आएगा। तो I think हमने वो अच्छी की है।
ਇਸ ਮੌਕੇ ਭਾਰਤੀ ਹਾਕੀ ਖਿਡਾਰੀ ਢੋਲ ਦੀ ਥਾਪ ਤੇ ਨੱਚਦੇ ਨਜ਼ਰ ਆਏ। ਟੀਮ ਦੇ ਵਾਪਸੀ ਦਾ ਸਵਾਗਤ ਕਰਨ ਲਈ ਪ੍ਰਸ਼ੰਸਕਾਂ ਦੇ ਵਿੱਚ ਭਾਰੀ ਉਤਸ਼ਾਹ ਸੀ। ਇਸ ਦੇ ਨਾਲ ਹੀ ਭਾਰਤੀ ਟੀਮ ਨੇ ਮੈਡਲ ਦੇ ਨਾਲ ਫੋਟੋ ਸ਼ੂਟ ਵੀ ਕਰਵਾਇਆ ਤੇ ਬਾਕੀ ਟੀਮ ਮੈਂਬਰ ਵੀ ਮੀਡੀਆ ਦੇ ਰੂਬਰੂ ਹੋਏ।
कहीं हमें भी ये फील होता है कि हमारी टीम जो गोल्ड मेडल की थी, बट चलो ये जो भगवान ने लिखा और जैसे भी है वो होना ही है। बट हम अभी इसी कोशिश से गए थे कि हमें ये कलर चेंज करना है, बट आगे हम और इस पे काम करेंगे। न्यू कोच आने की वजह से, जैसे कि क्रेग के भी आपने इंटरव्यू सुने होंगे, क्रेग की थिंकिंग भी आपने देखी होगी, वो अलग अलग डिफरेंट थिंकिंग के इंसान है और उन्होंने काफ़ी काफ़ी नहीं बहुत ज़्यादा चेंज हॉकी में हमारी में लाया है। काफ़ी स्ट्रक्चर्स में हम खेलते हैं, अभी हमारे पास काफ़ी प्लान है, काफ़ी डिटेल्स हमें नेक्स्ट टीमों की अभी मिल रही है, नेक्स्ट प्लेयर्स क्या करते हैं, और जो कि हमारी टीम को बहुत हेल्प कर रही है इससे।
बिल्कुल जी, बहुत खुशी हो रही है बैक टू बैक मेडल जीतना कंट्री के लिए और बहुत अच्छी फीलिंग है, प्राउड फील कर रहे हैं। बहुत बड़ी जीत समझते हैं क्योंकि जो हमारी लेगेसी है उसको मेंटेन कर रहे हैं हम, क्योंकि लास्ट टाइम जैसे ब्रॉन्ज आया था, इस बार भी हमने हमारे माइंड में ये था कि हमने कलर चेंज करना है, बट जो हम हॉकी खेल के आए हैं अपनी बेस्ट हॉकी अगर देखा जाए बावन ईयर के बाद हमने ऑस्ट्रेलिया को हराया है ओलंपिक में, उसके बाद एक बंदे के एक बंदा को कार्ड हो के उसके बाद हमने फुल मैच खेल के वो मैच क्वार्टर फाइनल जीता है, तो I think बहुत बहुत अच्छी फीलिंग है।
ਭਾਰਤੀ hockey goalkeeper P R Sreejesh Paris Olympic ਦੇ ਸਮਾਪਤੀ ਸਮਾਰੋਹ ਵਿੱਚ ਦੋ ਤਗਮਾ ਜੇਤੂ ਨਿਸ਼ਾਨੇਬਾਜ਼ ਮਨੂ ਭਾਕਰ ਦੇ ਨਾਲ ਭਾਰਤ ਦਾ ਝੰਡਾ ਬਰਦਾਰ ਹੋਣਗੇ। ਟੀਮ ਨੇ ਭਾਰਤ ਸਰਕਾਰ, ਐਸਏਆਈ ਅਤੇ ਉੜੀਸਾ ਸਰਕਾਰ ਦੇ ਸਮਰਥਨ ਲਈ ਉਹਨਾਂ ਦਾ ਖਾਸ ਤੌਰ ਤੇ ਧੰਨਵਾਦ ਕੀਤਾ ਹੈ। ਪੈਰਿਸ ਓਲੰਪਿਕ ਦੇ ਬਿਲਕੁਲ ਅਖੀਰਲੇ ਦਿਨਾਂ ਦੇ ਵਿੱਚ ਭਾਰਤ ਨੂੰ ਇੱਕ ਹੋਰ ਮੈਡਲ ਹਾਸਲ ਹੋਇਆ। ਅਮਨ ਸ਼ਹਿਰਾਵਤ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਦੇਸ਼ ਲਈ ਕਾਂਸੀ ਦਾ ਤਗਮਾ ਜਿੱਤਣ 'ਚ ਸਫਲ ਰਹੇ ਅਤੇ ਅਜਿਹਾ ਕਰਨ ਵਾਲੇ ਉਹ ਭਾਰਤ ਦੇ ਸਭ ਤੋਂ ਘੱਟ ਉਮਰ ਦੇ ਪਹਿਲੇ ਪਹਿਲਵਾਨ ਬਣ ਗਏ ਨੇ।
ਇੱਕੀ ਸਾਲਾ ਨੌਜਵਾਨ ਪਹਿਲਵਾਨ ਅਮਨ ਸਹਿਰਾਵਤ ਨੇ ਓਲੰਪਿਕ ਦੇ ਵਿੱਚ ਕੁਸ਼ਤੀ ਵਿੱਚ ਸ਼ਾਨਦਾਰ ਪ੍ਰਦਰਸ਼ਨ ਕਰਦੇ ਹੋਏ ਭਾਰਤ ਲਈ ਕਾਂਸੀ ਦਾ ਤਗਮਾ ਜਿੱਤਿਆ। ਪੈਰਿਸ ਓਲੰਪਿਕ ਵਿੱਚ ਕੁਸ਼ਤੀ ਵਿੱਚ ਭਾਰਤ ਦਾ ਇਹ ਪਹਿਲਾ ਤਗਮਾ ਹੈ। ਪਹਿਲੀ ਵਾਰ ਓਲੰਪਿਕ ਖੇਡਾਂ ਵਿੱਚ ਹਿੱਸਾ ਲੈ ਰਹੇ ਅਮਨ ਓਲੰਪਿਕ ਇਤਿਹਾਸ ਵਿੱਚ ਤਗਮਾ ਜਿੱਤਣ ਵਾਲੇ ਅੱਠਵੇਂ ਭਾਰਤੀ ਪਹਿਲਵਾਨ ਬਣ ਗਏ। ਇਸ ਦੇ ਨਾਲ ਹੀ ਅਮਨ ਸਹਿਰਾਵਤ ਓਲੰਪਿਕ ਤਗਮਾ ਜਿੱਤਣ ਵਾਲੇ ਭਾਰਤ ਦੇ ਸਭ ਤੋਂ ਘੱਟ ਉਮਰ ਦੇ ਤਗਮਾ ਜੇਤੂ ਵੀ ਬਣੇ ਨੇ।
आज बहुत बढ़िया लग रहा है। तो मन्ने खुद ने विश्वास नहीं हो रहा कि तीन चार दिन तो मन्ने भी समझ में लगे भाई तेने मेडल जीत लिया आखिर में ओलंपिक में। बस यही सोच के आए थे कि भाई भाई पहले तो दो चार मिनट दो मिनट नंबर नहीं देना किसी का। वो जो सेमीफाइनल में आ रहा था वो शुरू में जाते ही मतलब चार नंबर चले गए इतना बड़े कंपटीशन में, तो पजल हो गया भाई कैसे नंबर लूँ भी ओलंपिक में। ऐसे देखो सब दे, देख रहे हैं देशवासी, अब क्या करूँ क्या मैं समझ में नहीं आया क्या करूँ। प्रेशर भी था भाई, हाँ एक लब मेरे मन में तो नहीं, दो तीन और होते तो ठीक से, मतलब एक लिए भाई अब तो मेडल लेके आना है बस। उस मैं शब्द में तो बयान नहीं कर सकता, मतलब समझ गए गए आप आप उस जगह पर खड़े होते आप खुद महसूस करके देख लो कैसा लग रहा होगा आपने। यहाँ से अगला लक्ष्य तो दो हज़ार अट्ठाईस का है और दो हज़ार छब्बीस में एशियन गेम्स हैं।
ਦੱਸ ਦਈਏ ਕਿ ਅਮਨ ਨੇ ਸਿਰਫ ਗਿਆਰਾਂ ਸਾਲ ਦੀ ਉਮਰ ਵਿੱਚ ਆਪਣੇ ਮਾਤਾ-ਪਿਤਾ ਨੂੰ ਗੁਆ ਦਿੱਤਾ ਸੀ। ਇਸ ਦੁਨੀਆ ਨੂੰ ਛੱਡਣ ਤੋਂ ਪਹਿਲਾਂ ਉਹਨਾਂ ਦੇ ਪਿਤਾ ਨੇ ਦੋ ਹਜ਼ਾਰ ਤੇਰਾਂ ਵਿੱਚ ਹੀ ਅਮਨ ਨੂੰ ਛਤਰਸਾਲ ਸਟੇਡੀਅਮ ਵਿੱਚ ਭਰਤੀ ਕਰਵਾਇਆ ਸੀ। ਦੇਸ਼ ਲਈ ਮੈਡਲ ਜਿੱਤਣ ਤੋਂ ਬਾਅਦ ਅਮਨ ਦੇ ਤਾਇਆ ਜੀ ਨੇ ਆਪਣੀ ਖੁਸ਼ੀ ਸਾਂਝੀ ਕੀਤੀ।
मन में तो हमारे यही थी जी गोल्ड लेके आएगा, चलो उसमें थोड़ी चूक होगी पर देश के लिए मेडल लेके आया है और हम यही दुआ करते हैं बेटे के लिए कि अगली बार गोल्ड लेके आए, चार साल के बाद फिर जाए।
माता पिता नहीं है फिर भी यहाँ तक।
माता पिता नहीं है जी, बहुत दुखांत है यो बच्चा इस जगह पर पहुंचा है जी। जिसका माँ बाप बचपन में गुजर गया है वो बालक कैसे महसूस करता है।
किस तरह का संघर्ष रहा है अमन का?
अमन का संघर्ष भरी जिंदगी रही है जी, बहुत कष्टों की जिंदगी रही है जी। जो दस साल की उम्र में उसके माता पिता का साया उसके सिर पर से उठ गया था, उसने उसका उन, उनके माता पिता का श्रद्धांजलि देने के लिए ओलंपिक मेडल लेके आया है जी। अगली बार गोल्ड लेके आए, हम तो यही दुआ करते हैं जी।
ਅਮਨ ਨੇ ਦੋ ਹਜ਼ਾਰ ਬਾਈ ਏਸ਼ੀਆਈ ਖੇਡਾਂ ਵਿੱਚ ਕਾਂਸੀ ਅਤੇ ਦੋ ਹਜ਼ਾਰ ਬਾਈ ਅੰਡਰ ਤੇਈ ਵਿਸ਼ਵ ਚੈਂਪੀਅਨਸ਼ਿਪ ਵਿੱਚ ਸੋਨ ਤਗਮਾ ਜਿੱਤਿਆ ਸੀ। ਇਸ ਕਾਂਸੀ ਦੇ ਤਗਮੇ ਨਾਲ ਦੇਸ਼ ਨੇ ਕੁਸ਼ਤੀ ਵਿੱਚ ਹੁਣ ਤੱਕ ਕੁੱਲ ਅੱਠ ਤਗਮੇ ਜਿੱਤੇ ਨੇ। ਇਸ ਤੋਂ ਪਹਿਲਾਂ ਭਾਰਤੀ ਪਹਿਲਵਾਨਾਂ ਨੇ ਟੋਕੀਓ ਓਲੰਪਿਕ ਦੋ ਹਜ਼ਾਰ ਵੀਹ ਦੇ ਵਿੱਚ ਰਵੀ ਦਹੀਆ ਦੇ ਦੂਜੇ ਸਥਾਨ ਤੇ ਰਹਿਣ ਸਮੇਤ ਪੰਜ ਕਾਂਸੀ ਅਤੇ ਦੋ ਚਾਂਦੀ ਦੇ ਤਗਮੇ ਜਿੱਤੇ ਸਨ। ਅੱਜ ਦੇ ਇਸ ਬੁਲੇਟਿਨ ਵਿੱਚ ਇੰਨਾ ਹੀ। ਕੱਲ੍ਹ ਮੁੜ ਤੋਂ ਹਾਜ਼ਰ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।